ਜੈ ਵਾਲਮੀਕੀ, ਜੈ ਭੀਮ ਸਾਰੇ ਸਤਿਕਾਰਯੋਗ ਸਾਥੀਆਂ ਨੂੰ। ਸੋ ਸਾਥੀਓ, ਵੀਡੀਓ ਸਕਿਪ ਨਾ ਕਰਿਓ, ਕਿਉਂਕਿ ਅੱਜ ਅਸੀਂ ਫੇਰ ਤੋਂ ਤੁਹਾਡੇ ਲਈ ਸਾਡੇ ਕੌਮ ਦੇ ਮਹਾਨ ਮਹਾਨ ਸੰਤ ਸਾਹਿਬੇ ਕਮਾਲ ਸਾਹਿਬ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਜੀ ਦੇ ਆਸ਼ਰਮ ਕਪੂਰਥਲਾ ਦੇ ਵਿੱਚ ਮਹਿਤਾਬਗੜ੍ਹ ਮਹੱਲੇ ਦੇ ਵਿੱਚ ਪਹੁੰਚੇ ਆ। ਸੋ ਤੁਹਾਨੂੰ ਇੱਥੇ ਦੇ ਸਾਰੇ ਦਰਸ਼ਨ ਵੀ ਕਰਵਾਵਾਂਗੇ। ਸਾਹਿਬੇ ਕਮਾਲ ਸਾਹਿਬ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਜੀ ਉਹਨਾਂ ਨੇ ਇੱਥੇ ਕਿੱਦਾਂ ਦੇ ਕੌਤਕ ਕੀਤੇ, ਕਿਵੇਂ ਸਮਾਜ ਦਾ ਭਲਾ ਕੀਤਾ, ਕਿਵੇਂ ਵਾਲਮੀਕੀ ਮਹਾਰਾਜ ਜੀ ਦਾ ਪ੍ਰਚਾਰ ਪ੍ਰਸਾਰ ਕੀਤਾ। ਔਰ ਇੱਕ ਹੋਰ ਵੱਡੀ ਗੱਲ ਤੁਹਾਨੂੰ ਦੱਸ ਦੇਣਾ ਚਾਹੁੰਦਾ ਹਾਂ ਕਿ ਸਾਡੇ ਕੌਮ ਦੇ ਮਹਾਨ ਸੰਤ ਪ੍ਰਭੂ ਰਿਸ਼ੀਨਾਥ ਰਤਨਾਕਰ ਜੀ, ਉਹਨਾਂ ਨੇ ਵੀ ਇੱਥੇ ਆਏ। ਸੋ ਬਹੁਤ ਸਾਰੇ ਇਤਿਹਾਸਕ ਤੱਥ ਜੁੜੇ ਨੇ ਇਸ ਆਸ਼ਰਮ ਦੇ ਨਾਲ। ਸੋ ਸਾਡੇ ਨਾਲ ਕਸ਼ਰਾਜ ਸਰ ਜੀ ਵੀ ਸਾਡੇ ਮੌਜੂਦ ਨੇ, ਸਾਡੇ ਨਾਲ ਨੇ, ਕਿਉਂਕਿ ਇਹਨਾਂ ਵੱਲੋਂ ਪ੍ਰਯਾਸ ਕੀਤਾ ਗਿਆ ਸੀ ਸਭ ਤੋਂ ਪਹਿਲਾਂ ਕਿ ਜਿੰਨੇ ਵੀ ਇਤਿਹਾਸਕ, ਚਾਹੇ ਉਹ ਆਸ਼ਰਮ ਨੇ, ਚਾਹੇ ਉਹ ਭਗਵਾਨ ਵਾਲਮੀਕੀ ਮਹਾਰਾਜ ਦੇ ਮੰਦਿਰ ਨੇ, ਚਾਹੇ ਉਹ ਅਨੰਤ ਨੇ, ਉਹ ਸਾਰੇ ਆਪਾਂ ਇੱਕ ਜਿਹੜਾ ਸਮਾਜ ਦੇ ਅੱਗੇ ਲੈ ਕੇ ਆਈਏ, ਸਮਾਜ ਨੂੰ ਪਤਾ ਹੋਵੇ ਕਿ ਸਾਡਾ ਇਤਿਹਾਸ ਇੱਥੇ ਇੱਥੇ ਮੌਜੂਦ ਨੇ। ਸੋ ਇਹਨਾਂ ਵੱਲੋਂ ਪ੍ਰਯਾਸ ਕੀਤਾ ਗਿਆ ਸੀ। ਸੋ ਇਹਨਾਂ ਨੇ ਸਾਨੂੰ ਬੁਲਾਇਆ ਤੋਂ ਅਸੀਂ ਤੁਹਾਡੇ ਰੂਬਰੂ ਹੋਏ ਹਾਂ। ਸੋ ਬੇਨਤੀ ਹੈ, ਵੀਡੀਓ ਨੂੰ ਸ਼ੇਅਰ ਨਾਲ ਦੀ ਨਾਲ ਜ਼ਰੂਰ ਕਰੀ ਜਾਓ ਤਾਂ ਜੋ ਜਿਹੜਾ ਸਾਰਾ ਮੈਸੇਜ ਹੈ ਸਮਾਜ ਦੇ ਹੋਰਾਂ ਸਾਥੀਆਂ ਤੱਕ ਵੀ ਪਹੁੰਚੀ ਜਾਵੇ। ਸੋ ਤੁਹਾਨੂੰ ਦਰਸ਼ਨ ਕਰਵਾਵਾਂਗੇ, ਇਤਿਹਾਸਕ ਤੱਥਾਂ ਦੇ ਬਾਰੇ ਵੀ ਜਾਣਕਾਰੀ ਦਿੰਦੇ ਰਵਾਂਗੇ। ਹਾਂਜੀ ਸਰ, ਆਓ ਜੀ। ਸੋ ਤੁਸੀਂ ਦੇਖ ਸਕਦੇ ਹੋ ਕਿ ਇਸ ਆਸ਼ਰਮ ਦੀ ਜ਼ਮੀਨ, ਬਹੁਤ ਸਾਰੀ ਜ਼ਮੀਨ ਹੈ, ਬਹੁਤ ਸਾਰੀ ਆਸ਼ਰਮ ਦੀ ਜ਼ਮੀਨ ਹੈ। ਸੋ ਸਭ ਤੋਂ ਪਹਿਲਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਪਰਮਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ, ਭਗਵਾਨ ਵਾਲਮੀਕੀ ਮਹਾਰਾਜ ਦੀ ਪ੍ਰਤਿਮਾ ਦੇ ਤੁਹਾਨੂੰ ਦਰਸ਼ਨ ਕਰਵਾਵਾਂਗੇ। ਉਸ ਤੋਂ ਬਾਅਦ ਨਾਲ ਦੀ ਨਾਲ ਫਿਰ ਆਪਾਂ ਜਿਹੜੀਆਂ ਇਤਿਹਾਸਕ ਜਾਣਕਾਰੀਆਂ ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਜਾਵਾਂਗੇ। ਸੋ ਤੁਸੀਂ ਦੇਖ ਸਕਦੇ ਹੋ ਪਰਮਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪ੍ਰਤਿਮਾ ਦੇ ਦਰਸ਼ਨ ਤੁਸੀਂ ਕਰੋ ਔਰ ਨਮਨ ਕਰਦੇ ਆ। ਸੋ ਬੜੀ ਸੁੰਦਰ ਤੇ ਸੁਸ਼ੀਲ ਪਰਮਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੀ ਪ੍ਰਤਿਮਾ ਤੁਸੀਂ ਦਰਸ਼ਨ ਕਰੋ। ਸੋ ਤੁਹਾਨੂੰ ਕੱਲੀ ਕੱਲੀ ਜਿਹੜੀ ਇਸ ਆਸ਼ਰਮ ਦੀ ਇਤਿਹਾਸਕ ਜਾਣਕਾਰੀ ਦੇਵਾਂਗੇ। ਸੋ ਸਾਹਿਬੇ ਕਮਾਲ ਸਾਹਿਬ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਜੀ, ਸੋ ਉਹਨਾਂ ਦਾ ਵੀ ਜਿਹੜਾ ਆਸਣ ਲੱਗਾ ਹੈ, ਤੁਸੀਂ ਦੇਖ ਸਕਦੇ ਹੋ ਕਿ ਪੁਰਾਣੀਆਂ ਤਸਵੀਰਾਂ, ਮੈਂ ਆਪ ਜੀ ਨੂੰ ਬੇਨਤੀ ਕਰਦਾ ਕਿ ਜ਼ੂਮ ਕਰਕੇ ਜ਼ਰੂਰ ਦਿਖਾਓ ਕਿ ਜਿਸ ਸਮੇਂ ਦੇ ਵਿੱਚ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਜੀ ਇਸ ਆਸ਼ਰਮ ਦੇ ਵਿੱਚ ਪਹੁੰਚੇ ਸੀ, ਉਸ ਸਮੇਂ ਦੀਆਂ ਕੁਝ ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਸੋ ਉਹਨਾਂ ਦੇ ਨਾਲ ਸੰਗਤ, ਸਾਧ ਸੰਗਤ, ਸੰਤ ਸਮਾਜ। ਸੋ ਤੁਸੀਂ ਦੇਖ ਸਕਦੇ ਹੋ। ਸੋ ਬੇਨਤੀ ਹੈ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ, ਕਿਉਂਕਿ ਇਹਨਾਂ ਸੰਤਾਂ ਮਹਾਂਪੁਰਸ਼ਾਂ ਕਰਕੇ ਹੀ ਵਾਲਮੀਕੀ ਨਾਮ ਜਿਹੜਾ ਹੈ ਸਮਾਜ ਦੇ ਵਿੱਚ ਪ੍ਰਚਲਿਤ ਹੋਇਆ। ਵਾਲਮੀਕੀ ਨਾਮ ਜਿਹੜਾ ਸਾਡੇ ਇਤਿਹਾਸ ਨੂੰ ਧੁੰਦਲਾ ਕੀਤਾ ਜਾ ਰਿਹਾ ਸੀ, ਉਹਨਾਂ ਨੂੰ ਫਿਰ ਇਹਨਾਂ ਸੰਤਾਂ ਮਹਾਂਪੁਰਸ਼ਾਂ ਦੀ ਬਦੌਲਤ ਹੀ ਉਜਾਗਰ ਕੀਤਾ। ਹਾਂਜੀ ਸਰ, ਮੈਂ ਆਪ ਜੀ ਨੂੰ ਬੇਨਤੀ ਕਰਦਾ ਕਿ ਸੰਤ ਬਾਬਾ ਇੰਦਰਨਾਥ ਜੀ ਦੇ ਬਾਰੇ ਜ਼ਰੂਰ ਚਾਨਣਾ ਪਾਇਓ। ਇਤਿਹਾਸਕ ਜਿਹੜੀਆਂ ਜਾਣਕਾਰੀਆਂ ਤੁਸੀਂ ਵੀ ਨਾਲ ਦੀ ਨਾਲ ਸਮਾਜ ਨੂੰ, ਜਿਹੜਾ ਆਪਣੇ ਜਿੰਨੇ ਵੀ ਸਾਥੀ ਵੀਡੀਓ ਨੂੰ ਦੇਖਣਗੇ, ਉਹਨਾਂ ਨੂੰ ਪਤਾ ਲੱਗਦਾ ਰਹੂਗਾ। ਜ਼ਰੂਰ ਇਹਨਾਂ ਬਾਰੇ ਚਾਨਣਾ ਪਾਇਓ।
ਸਾਰੇ ਹੀ Dravid channel ਨੂੰ ਦੇਖ ਰਹੇ ਸਰੋਤਿਆਂ ਤੇ ਦਰਸ਼ਕਾਂ ਨੂੰ ਜੈ ਵਾਲਮੀਕੀ। ਅੱਜ ਆਪਾਂ ਉਸ ਮੁਕੱਦਸ ਸਥਾਨ ਤੇ ਆਏ ਆ, ਜਿਸ ਦੇ ਨਾਲ ਵਾਲਮੀਕੀ ਸਮਾਜ ਦਾ ਬੜਾ ਗੂੜ੍ਹਾ ਰਿਸ਼ਤਾ ਜੁੜਿਆ ਹੋਇਆ ਵਾ। ਇਹ ਸਥਾਨ ਮੁਹੱਲਾ ਮਹਿਤਾਬਗੜ੍ਹ ਕਪੂਰਥਲੇ ਵਿੱਚ ਸਥਿਤ ਹੈ, ਜਿੱਥੋਂ ਦੀ ਕਹਾਣੀ ਬੜੀ ਨਿਰਾਲੀ ਹੈ ਕਿ ਕਿਵੇਂ ਸਤਿਗੁਰੂ ਗਿਆਨਨਾਥ ਮਹਾਰਾਜ ਨੇ ਲੋਕਾਂ ਦਾ ਕਲਿਆਣ ਕੀਤਾ ਤੇ ਕਿਵੇਂ ਇਹ ਮੁਹੱਲਾ, ਇਹ ਡੇਰਾ, ਇਹ ਏਰੀਆ ਸਤਿਗੁਰੂ ਗਿਆਨਨਾਥ ਮਹਾਰਾਜ ਦੀ ਦਇਆ ਦੇ ਨਾਲ ਆਬਾਦ ਹੋਇਆ।
ਆਬਾਦ
ਕਿਉਂਕਿ ਇਸ ਆਸ਼ਰਮ ਦੀ ਜੋ ਕਹਾਣੀ ਜੁੜੀ ਹੋਈ ਹੈ ਕਿ ਜਿਸ ਸਮੇਂ ਸਤਿਗੁਰੂ ਗਿਆਨਨਾਥ ਮਹਾਰਾਜ ਨੇ ਬਿਆਸ ਦਰਿਆ ਨੂੰ ਰੋਕਿਆ ਸੀ ਤਬਾਹੀ ਮਚਾਉਣ ਤੋਂ, ਉਸ ਵਕਤ ਕਪੂਰਥਲੇ ਦੇ ਸੰਗਤਾਂ ਨੇ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਦੇ ਅੱਗੇ ਅਰਦਾਸ ਕੀਤੀ ਅਤੇ ਉਹਨਾਂ ਨੂੰ ਇਸ ਇਲਾਕੇ 'ਚ ਲੈ ਕੇ ਆਏ। ਇਸ ਇਲਾਕੇ ਦੇ ਵਿੱਚ ਜੋ ਕਹਾਣੀ ਜੁੜੀ ਆ, ਇਹ ਸਹੀ ਕਹਾਣੀ ਆ, ਜਿਹੜੀ ਸੀਨਾ ਬਸੀਨਾ ਪੀੜ੍ਹੀ ਦਰ ਪੀੜ੍ਹੀ ਚੱਲ ਰਹੀ ਆ, ਕਿ ਜਿਹੜਾ ਇਹ ਮੁਹੱਲਾ ਮਹਿਤਾਬਗੜ੍ਹ ਆ, ਬਿਲਕੁਲ ਰੋਡ ਤੇ ਸਥਾਪਿਤ ਆ, ਰੋਡ ਤੇ ਸਥਿਤ ਹੈ। ਉਸ ਮੁਹੱਲੇ ਦੇ ਵਿੱਚ ਗੁਰੂ ਗਿਆਨਨਾਥ ਮਹਾਰਾਜ ਜੀ ਦਾ ਪਵਿੱਤਰ ਆਸ਼ਰਮ ਹੈ। ਇਸ ਮੁਹੱਲੇ ਦੇ ਵਿੱਚ, ਮੁਹੱਲਾ ਤਾਂ ਹੁਣ ਡਿਵੈਲਪ ਹੈ, ਉਸ ਵੇਲੇ ਦਾ ਖੁੱਲ੍ਹਾ ਏਰੀਆ ਸੀ ਕਿ ਇਸ ਇਲਾਕੇ ਦੇ ਵਿੱਚ ਇੱਕ ਜਿੰਨ ਰਹਿੰਦਾ ਸੀ, ਦੇਹ ਰਹਿੰਦਾ ਸੀ, ਜਿਹੜਾ ਇਸ ਜਗ੍ਹਾ ਤੇ ਜਿਹੜਾ ਵੀ ਕੋਈ ਆਂਦਾ ਸੀ, ਇਸ ਰੋਡ ਤੇ ਜਿਹੜਾ ਵੀ ਕੋਈ ਆਂਦਾ ਸੀ, ਜਿਹੜਾ ਇਸ ਇਲਾਕੇ ਚੋਂ ਕੋਈ ਜਾਂਦਾ ਸੀ, ਉਸ ਬੰਦੇ ਨੂੰ ਮਾਰ ਦਿੰਦਾ ਸੀ। ਮਤਲਬ ਜਿਹੜਾ ਦੇਹ ਸੀ ਜਾਂ ਜਿੰਨ ਸੀ, ਉਹ ਨਰ ਬਲੀ ਲੈਂਦਾ ਹੀ ਲੈਂਦਾ ਸੀ। ਤੇ ਇਹ ਇਲਾਕਾ ਬਿਆਬਾਨ ਸੀ, ਬੇਆਬਾਦ ਸੀ। ਜਦੋਂ ਸੰਗਤਾਂ ਦੀ ਪੁਕਾਰ ਤੇ ਸਤਿਗੁਰੂ ਗਿਆਨਨਾਥ ਮਹਾਰਾਜ ਮੁਹੱਲਾ ਮਹਿਤਾਬਗੜ੍ਹ ਆਏ, ਇਸ ਇਲਾਕੇ ਵਿੱਚ ਆਏ, ਤਾਂ ਉਸ ਵਕਤ ਸਭ ਤੋਂ ਪਹਿਲਾਂ ਉਹਨਾਂ ਨੇ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਇੱਕ ਧੂਣਾ ਲਗਾਇਆ। ਉਹਨਾਂ ਨੇ ਇੱਕ ਧੂਣਾ ਲਾਇਆ।
ਜੀ।
ਉਸ ਧੂਣੇ ਦੇ ਵੀ ਦਰਸ਼ਨ ਕਰਾਉਂਗੇ।
ਜੀ।
ਉਹ ਜਦੋਂ ਧੂਣਾ ਲਾਇਆ ਤਾਂ ਜਿਸ ਵਕਤ ਸਤਿਗੁਰੂ ਗਿਆਨਨਾਥ ਮਹਾਰਾਜ
ਜੀ।
ਪ੍ਰਮਾਤਮਾ ਦੇ ਨਾਮ ਦੇ ਵਿੱਚ ਰੰਗ ਕੇ,
ਜੀ।
ਪ੍ਰਮਾਤਮਾ ਦੇ ਨਾਮ ਦੇ ਵਿੱਚ ਰੰਗ ਕੇ, ਆਤਮ ਧਿਆਨ ਹੋ ਕੇ,
ਜੀ।
ਜਦੋਂ ਉਹਨਾਂ ਨੇ ਆਪਣੀ ਦਿਵਿਆ ਸ਼ਕਤੀ ਦੇ ਨਾਲ ਮੰਤਰ ਉਚਾਰਨ ਕੀਤੇ, ਤਾਂ ਜਿਹੜਾ ਜਿੰਨ ਸੀ, ਦੇਹ ਸੀ, ਉਹ ਸਾਖਸ਼ਾਤ ਸਤਿਗੁਰੂ ਗਿਆਨਨਾਥ ਮਹਾਰਾਜ ਦੇ ਅੱਗੇ ਹਾਜ਼ਰ ਹੋ ਗਿਆ।
ਜੀ। ਜੀ। ਜੀ।
ਉਸ ਵਕਤ ਜਿੰਨ ਤੇ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਦੀ ਆਹਮਣੋ ਸਾਹਮਣੇ ਗੱਲਬਾਤ ਹੋਈ।
ਜੀ।
ਜਦੋਂ ਆਹਮਣੇ ਸਾਹਮਣੇ ਗੱਲਬਾਤ ਹੋਈ ਤਾਂ ਉਸਨੇ ਕਿਹਾ ਕਿ ਅਸੀਂ ਕਈ ਪੀੜ੍ਹੀਆਂ ਤੋਂ ਮੁਕਤੀ ਦੇ ਲਈ ਤਰਸ ਰਹੇ ਹਾਂ, ਸਾਨੂੰ ਮੁਕਤੀ ਚਾਹੀਦੀ ਆ।
ਜੀ।
ਤਦ ਸਤਿਗੁਰੂ ਗਿਆਨਨਾਥ ਮਹਾਰਾਜ ਨੇ ਆਪਣੀ ਕਰੁਣਾ ਦੀ ਦ੍ਰਿਸ਼ਟੀ ਦੇ ਨਾਲ ਉਸਦੇ ਜਿੰਨ ਨੂੰ ਬੋਤਲ ਵਿੱਚ ਕਾਬੂ ਕਰ ਲਿੱਤਾ।
ਜੀ।
ਬੋਤਲ ਦੇ ਵਿੱਚ ਜਦੋਂ ਕਾਬੂ ਕਰ ਲਿੱਤਾ ਗਿਆ ਉਸ ਜਿੰਨ ਨੂੰ, ਤਾਂ ਉਸ ਨੂੰ ਮੋਕਸ਼ ਦਾ ਦਾਨ ਦੇ ਦਿੱਤਾ ਗਿਆ ਸਤਿਗੁਰੂ ਗਿਆਨਨਾਥ ਮਹਾਰਾਜ ਤੋਂ, ਜਿਹੜੇ ਕਲਯੁਗ ਦੇ ਅਵਤਾਰ ਭਗਵਾਨ ਵਾਲਮੀਕੀ ਮਹਾਰਾਜ ਦੇ ਮੰਨੇ ਗਏ ਨੇ। ਇਹ ਸਾਰੀ ਜੋ ਕਹਾਣੀ ਹੈ, ਆਦਿਵਾਸੀਆਂ ਦੇ ਕੌਮੀ ਗ੍ਰੰਥ ਗਿਆਨ ਪ੍ਰਕਾਸ਼ ਸਾਹਿਬ ਦੇ ਵਿੱਚ ਵੀ ਦਰਜ ਹੈ।
ਜੀ। ਤੇ ਸਰ, ਮੈਂ ਆਪ ਜੀ ਨੂੰ ਹੋਰ ਪੁੱਛਣਾ ਚਾਹੁੰਦਾ ਕਿ ਜਿਸ ਭੋਰੇ ਦੇ ਵਿੱਚ ਆਪਾਂ ਮੌਜੂਦ ਆ, ਸੰਗਤ ਨੇ ਵੀ ਦਰਸ਼ਨ ਕੀਤੇ, ਇਸ ਭੋਰੇ ਬਾਰੇ ਵੀ ਜ਼ਰੂਰ ਜ਼ਿਕਰ ਕਰਿਓ ਕਿ ਇਸ ਜਿਹੜਾ ਭੋਰਾ ਸੀ, ਕਿ ਇੱਥੇ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਜੀ ਜਾਂ ਪ੍ਰਭੂ ਰਿਸ਼ੀਨਾਥ ਰਤਨਾਕਰ ਜੀ ਦਾ ਵੀ ਜ਼ਿਕਰ ਹੋਇਆ ਸੀ ਆਫ the record ਕਿ ਉਹਨਾਂ ਨੇ ਵੀ ਇੱਥੇ ਜਿਹੜੀ ਆ ਸਾਧਨਾ ਕੀਤੀ।
ਇਹ ਜੋ ਭੋਰਾ ਸਾਹਿਬ ਆ, ਸਤਿਗੁਰੂ ਗਿਆਨਨਾਥ ਮਹਾਰਾਜ ਦੇ ਅਨੇਕਾਂ ਹੀ ਸ਼ਰਧਾਲੂ ਦੇਸ਼ ਵਿਦੇਸ਼ ਦੇ ਵਿੱਚ ਰਹਿ ਰਹੇ ਨੇ।
ਜੀ।
ਉਸੇ ਕੜੀ ਦੇ ਵਿੱਚ ਸਤਿਗੁਰੂ ਗਿਆਨਨਾਥ ਮਹਾਰਾਜ ਨੇ ਆਪਣੇ ਲਾਡਲੇ ਸ਼ਿਸ਼ਯ ਰਿਸ਼ੀਨਾਥ ਜੀ ਮਹਾਰਾਜ ਨੂੰ ਜਿਸ ਵਕਤ ਫਰਵਰੀ 1971 ਚ, ਫਰਵਰੀ 1971 ਦੇ ਵਿੱਚ ਉਹਨਾਂ ਨੇ ਤਪੱਸਿਆ ਕੀਤੀ। ਉਹ ਜੋ ਤਪੱਸਿਆ ਕੀਤੀ ਹੈ, ਉਹ ਮੁਹੱਲਾ ਮਹਿਤਾਬਗੜ੍ਹ ਦੇ ਇਸੇ ਆਸ਼ਰਮ ਦੇ ਵਿੱਚ ਕੀਤੀ ਹੈ, ਕਪੂਰਥਲੇ ਦੇ ਇਸੇ ਭਗਵਾਨ ਆਸ਼ਰਮ ਦੇ ਵਿੱਚ ਕੀਤੀ ਗਈ ਹੈ। ਇਹ ਜੇ ਕਪੂਰਥਲੇ ਦਾ ਜਿਹੜੀ ਜਿੰਨ ਵਾਲੀ ਕਹਾਣੀ ਹੈ, 1971 ਦੀ ਪਹਿਲਾਂ ਦੀ ਹੈ। ਇਹ ਕਹਾਣੀ ਸੰਨ 1965 ਤੋਂ ਸਟਾਰਟ ਦੇ ਵਿੱਚ ਦੀ ਹੈ।
ਜੀ।
ਜਦੋਂ ਸਤਿਗੁਰੂ ਗਿਆਨਨਾਥ ਮਹਾਰਾਜ ਨੇ ਜਿੰਨ ਨੂੰ ਕਾਬੂ ਕਰ ਲਿੱਤਾ ਤਾਂ ਸੰਗਤਾਂ ਨੇ ਸਤਿਗੁਰੂ ਗਿਆਨਨਾਥ ਮਹਾਰਾਜ ਨੂੰ ਕਿਹਾ ਕਿ ਤੁਸੀਂ ਇੱਥੇ ਨਿਵਾਸ ਕਰੋ। ਤਾਂ ਉਸ ਵਕਤ ਦਾ ਜਿਹੜਾ ਰਾਜਾ ਸੀ, ਰਾਜਾ ਸ਼ਾਇਦ ਜਗਜੀਤ ਸਿੰਘ ਸੀ, ਉਸਨੇ ਸਤਿਗੁਰੂ ਗਿਆਨਨਾਥ ਮਹਾਰਾਜ ਨੂੰ 15 ਤੋਂ 20 ਕਿੱਲੇ ਜ਼ਮੀਨ ਦਾਨ ਕਰ ਦਿੱਤੀ। ਜਦੋਂ ਜ਼ਮੀਨ ਦਾਨ ਕਰ ਦਿੱਤੀ ਗਈ ਤਾਂ ਸਤਿਗੁਰੂ ਗਿਆਨਨਾਥ ਮਹਾਰਾਜ ਨੇ ਇੱਥੇ ਆਪਣਾ ਆਸ਼ਰਮ ਬਣਾਇਆ, ਜਿੱਥੇ ਸਤਿਗੁਰੂ ਗਿਆਨਨਾਥ ਮਹਾਰਾਜ ਨੇ ਰਮਾਇਣ ਸਾਹਿਬ ਦੇ ਪਾਠ ਕਰਵਾਏ। ਬੜਾ ਵੱਡਾ ਹਵਨ ਯੱਗ ਕੀਤਾ ਗਿਆ, ਲੰਗਰ ਭੰਡਾਰੇ ਸ਼ੁਰੂ ਕੀਤੇ ਗਏ। ਇਹ ਜੋ ਭੋਰਾ ਹੈ, 1971 ਦੇ ਵਿੱਚ ਵਾਲਮੀਕੀ ਧਰਮ ਦੇ ਸੰਸਥਾਪਕ ਪਰਮ ਪੂਜਿਆ ਪ੍ਰਭੂ ਰਿਸ਼ੀਨਾਥ ਰਤਨਾਕਰ ਜੀ ਮਹਾਰਾਜ ਨੇ 1 ਫਰਵਰੀ 1971 ਨੂੰ ਆਪਣੀ ਸਾਧਨਾ ਤਪੱਸਿਆ ਇਸ ਭੋਰੇ ਸਾਹਿਬ 'ਚ ਕੀਤੀ ਸੀ। ਇਹ ਸੀਮੈਂਟਡ ਭੋਰਾ ਉਦੋਂ ਬਣਾਇਆ ਗਿਆ ਸੀ, ਗੁਫਾਨੁਮਾ, ਜਿੱਥੇ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਦੇ ਆਦੇਸ਼ ਤੇ ਪ੍ਰਭੂ ਰਤਨਾਕਰ ਜੀ ਨੇ ਤਪੱਸਿਆ ਕੀਤੀ ਸੀ। ਉਹਨਾਂ ਨੇ 41 ਦਿਨ ਦੀ ਤਪੱਸਿਆ ਕੀਤੀ ਤੇ 13 ਮਾਰਚ ਨੂੰ, 13 ਮਾਰਚ 1971 ਨੂੰ ਇਹ ਤਪੱਸਿਆ ਪੂਰਨ ਕਰਕੇ ਬਾਹਰ ਆਏ।
ਜੀ।
ਉਸ ਵਕਤ ਗੁਰੂ ਗਿਆਨਨਾਥ ਮਹਾਰਾਜ ਨੇ ਪ੍ਰਭੂ ਰਤਨਾਕਰ ਜੀ ਦੇ ਲਈ ਇਸ ਆਸ਼ਰਮ ਦੇ ਵਿੱਚ ਇੱਕ ਘੜਾ ਪਾਣੀ ਦਾ ਤੇ ਇੱਕ ਜੌਂ, ਥੋੜ੍ਹੇ ਜਿਹੇ ਜੌਂ ਰੱਖੇ।
ਜੀ। ਜੀ।
ਇਹ ਸਤਿਗੁਰੂ ਗਿਆਨਨਾਥ ਮਹਾਰਾਜ ਦੇ ਆਦੇਸ਼ ਤੇ ਪ੍ਰਭੂ ਰਤਨਾਕਰ ਜੀ ਇਸ ਭੋਰੇ ਦੇ ਵਿੱਚ ਬੈਠ ਕੇ ਤਪੱਸਿਆ ਕਰਨ ਲੱਗੇ, ਤਾਂ ਜਿਹੜਾ ਭੋਰੇ ਦਾ ਪ੍ਰਵੇਸ਼ ਦੁਆਰ ਸੀ, ਉਸ ਨੂੰ ਮਿੱਟੀ ਦੀ ਲਗਾ ਕੇ, ਮਿੱਟੀ ਦੀ ਕੰਧ ਕਰਕੇ ਬੰਦ ਕਰ ਦਿੱਤਾ ਗਿਆ ਸੀ ਗੁਫਾਨੁਮਾ ਭੋਰੇ ਨੂੰ।
ਜੀ।
ਜਦੋਂ ਸਤਿਗੁਰੂ ਗਿਆਨਨਾਥ ਮਹਾਰਾਜ ਦੇ ਆਦੇਸ਼ ਤੇ ਪ੍ਰਭੂ ਰਤਨਾਕਰ ਜੀ ਨੇ ਪਾਰਬ੍ਰਹਮ ਪ੍ਰਮਾਤਮਾ ਦੇ ਨਾਮ ਦੀ ਤਪੱਸਿਆ ਕੀਤੀ, ਤਪੱਸਿਆ ਕੀਤੀ ਤਾਂ ਜਦੋਂ ਸਤਿਗੁਰੂ ਗਿਆਨਨਾਥ ਮਹਾਰਾਜ ਦੇ ਆਦੇਸ਼ ਤੇ 41 ਦਿਨ ਬਾਅਦ ਉਹਨਾਂ ਨੂੰ ਗੁਫਾਨੁਮਾ ਭੋਰਾ ਸਾਹਿਬ ਚੋਂ ਬਾਹਰ ਕੱਢਿਆ ਗਿਆ।
ਜੀ। ਜੀ। ਜੀ।
ਜਦੋਂ ਬਾਹਰ ਕੱਢਿਆ ਗਿਆ ਤਾਂ ਜਦੋਂ ਗੁਫਾ 'ਚ ਜਾਂ ਭੋਰੇ 'ਚ ਅੰਡਰਗਰਾਉਂਡ ਜਗ੍ਹਾ 'ਚ ਜਦੋਂ ਪ੍ਰਭੂ ਜੀ ਗਏ ਤਾਂ ਟੈਂਪਰੇਚਰ ਦਾ ਬੜਾ ਹਿਸਾਬ ਕਿਤਾਬ ਹੁੰਦਾ ਵਾ ਕਿ ਇੱਕੋ ਵਾਰੀ ਜਦੋਂ ਭੋਰੇ ਚੋਂ ਬਾਹਰ ਆਉਣਾ, ਜਿਸ ਤਰ੍ਹਾਂ ਇੱਕ ਬੱਚਾ ਮਾਂ ਦੀ ਕੁੱਖ ਦੇ ਵਿੱਚ ਹੀ ਰਹਿੰਦਾ ਵਾ, ਬੱਚਾ ਮਾਂ ਦੀ ਕੁੱਖ 'ਚ ਹੀ ਰਹਿੰਦਾ ਵਾ, ਤਾਂ ਜਦੋਂ ਬਾਹਰ ਹੁੰਦਾ ਵਾ, ਡਿਲੀਵਰੀ ਹੁੰਦੀ ਆ ਬੱਚੇ ਦੀ, ਤਾਂ ਉਸ ਤਰ੍ਹਾਂ ਦਾ ਹੀ ਭੋਰੇ ਵਾਲਾ ਹਿਸਾਬ ਹੁੰਦਾ ਵਾ।
ਜੀ। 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 ਜੀ।
ਜਦੋਂ ਪ੍ਰਭੂ ਰਤਨਾਕਰ ਜੀ, ਰਿਸ਼ੀਨਾਥ ਜੀ ਬਾਹਰ ਆਏ, ਤਾਂ ਸੱਚੇ ਸੰਤ ਸਿਪਾਹੀ ਸੰਤ ਪੂਰਨ ਨਾਥ ਜੀ ਮਹਾਰਾਜ ਨੇ ਉਹਨਾਂ ਨੂੰ ਭੋਰੇ ਚੋਂ ਬਾਹਰ ਕੱਢ ਕੇ ਇੱਕ ਖੇਸ ਦਿੱਤਾ, ਜਿਹੜਾ ਲਪੇਟ ਕੇ ਉਹਨਾਂ ਨੂੰ ਬਾਹਰ ਲਿਆਤਾ ਗਿਆ।
ਜੀ। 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 ਜੀ।
ਉਸ ਖੁਸ਼ੀ 'ਚ ਜਦੋਂ ਪੂਰਨ ਨਾਥ ਜੀ ਬਾਹਰ ਲੈ ਕੇ ਆਏ, ਤਾਂ ਉਸ ਖੁਸ਼ੀ ਦੇ ਵਿੱਚ ਗੁਰੂ ਗਿਆਨਨਾਥ ਮਹਾਰਾਜ ਨੇ ਇੱਥੇ ਇੱਕ ਬਹੁਤ ਵਿਸ਼ਾਲ ਸਤਸੰਗ ਸੰਮੇਲਨ ਕਰਵਾਇਆ, ਜਿਸ ਦੇ ਵਿੱਚ ਭਾਰਤ ਦੇ ਵਿਦੇਸ਼ ਮੰਤਰੀ
ਜੀ। ਜੀ।
ਸਰਦਾਰ ਸਵਰਨ ਸਿੰਘ ਜੀ ਮੌਕੇ ਤੇ ਮੌਜੂਦ ਹੋਏ।
ਜੀ।
ਉਹ ਉੱਥੇ ਆਏ ਸੀ।
ਜੀ।
ਇਹ ਜਿਹੜਾ ਜਗ੍ਹਾ ਵਾ, ਇਹ ਜਿਹੜਾ ਸਥਲ ਵਾ, ਬਹੁਤ ਹੀ ਪਵਿੱਤਰ ਸਥਲ ਹੈ। ਇਹ ਜਿੱਥੇ ਸਤਿਗੁਰੂ ਗਿਆਨਨਾਥ ਮਹਾਰਾਜ ਦੇ ਰੂਹਾਨੀਅਤ ਨਾਲ ਜੁੜਿਆ ਹੋਇਆ ਹੈ, ਉਸੇ ਤਰ੍ਹਾਂ ਪ੍ਰਭੂ ਰਤਨਾਕਰ ਜੀ ਮਹਾਰਾਜ ਦੀ ਤਪ ਸਥਲੀ ਵੀ ਹੈ। ਇਹ ਭੋਰਾ ਸਾਹਿਬ, ਇਹ ਮਹਿਤਾਬਗੜ੍ਹ ਦਾ, ਇਹ ਕਪੂਰਥਲੇ ਦਾ ਇਲਾਕਾ।
ਜੀ।
ਇੱਥੇ ਹਰ ਸਾਲ 11 ਤੇ 10 ਮਾਰਚ, 10 ਤੇ 12, 11 ਮਾਰਚ ਨੂੰ ਮੇਲਾ ਵੀ ਲੱਗਦਾ ਹੈ ਤੇ ਕੁਝ ਧਰਮ ਸਮਾਜੀ ਸੰਗਤ 13 ਮਾਰਚ ਨੂੰ ਇੱਥੇ ਨਤਮਸਤਕ ਹੋਣ ਲਈ ਵੀ ਆਉਂਦੀ ਹੈ।
ਜੀ, ਤੇ ਮਹਾਰਾਜ ਜੀ, ਇੱਧਰਲੀ ਸਾਈਡ ਜਿਹੜਾ ਇੱਕ ਸਮਾਧ ਬਣੀ ਹੈ, ਇਸ ਬਾਰੇ ਵੀ ਜ਼ਰੂਰ ਚਾਨਣਾ ਪਾਇਓ ਕਿ ਇਹ ਸਮਾਧ ਕਿਹਨਾਂ ਦੀ ਨੇ, ਉਹਨਾਂ ਮਹਾਂਪੁਰਸ਼ਾਂ, ਕਿਹੜੇ ਮਹਾਂਪੁਰਸ਼ ਸੀ ਔਰ ਉਹਨਾਂ ਮਹਾਂਪੁਰਸ਼ਾਂ ਬਾਰੇ ਵੀ ਜ਼ਰੂਰ ਜ਼ਿਕਰ ਕਰਿਓ ਜੀ।
ਸਤਿਗੁਰੂ ਗਿਆਨਨਾਥ ਮਹਾਰਾਜ ਜੀ ਦਾ ਜੋ ਪਵਿੱਤਰ ਆਸ਼ਰਮ, ਗਿਆਨ ਆਸ਼ਰਮ, ਭਗਵਾਨ ਵਾਲਮੀਕੀ ਤੀਰਥ ਸਥਲ ਵਿਖੇ, ਸਥਿਤ ਹੈ, ਉਸ ਵਿੱਚ ਗੁਰੂ ਗਿਆਨਨਾਥ ਮਹਾਰਾਜ ਦੇ ਅਨੇਕਾਂ ਹੀ ਸੰਤ,
ਜੀ। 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 ਜੀ।
ਗੁਰੂ ਗਿਆਨਨਾਥ ਮਹਾਰਾਜ ਤੋਂ ਟ੍ਰੇਨਿੰਗ ਲੈ ਕੇ, ਨਾਮਦਾਨ ਦੀ ਸਿੱਖਿਆ ਲੈ ਕੇ, ਧਰਮ ਪ੍ਰਚਾਰ ਦੇ ਲਈ ਪੰਜਾਬ ਦੇ, ਭਾਰਤ ਦੇ ਅਲੱਗ-ਅਲੱਗ ਹਿੱਸਿਆਂ ਵਿੱਚ ਜਾਂਦੇ ਸੀ।
ਜੀ। ਜੀ।
ਇੱਥੇ ਕਈ ਤਰ੍ਹਾਂ ਦੇ ਸੰਤ ਗੁਰੂ ਗਿਆਨਨਾਥ ਮਹਾਰਾਜ ਦੇ ਆਸ਼ਰਮ 'ਚ ਤਿਆਰ ਹੁੰਦੇ ਸੀ, ਜਿਹੜੇ ਵਾਲਮੀਕੀ ਧਰਮ ਦੇ ਲਈ, ਵਾਲਮੀਕੀ ਹੋਂਦ ਦੇ ਲਈ, ਕੋਸ਼ਿਸ਼ਾਂ ਕਰਦੇ ਸੀ।
ਜੀ। ਜੀ। ਜੀ।
ਉਸੇ ਕੜੀ ਦੇ ਵਿੱਚ ਵਾਲਮੀਕੀ ਤੀਰਥ ਤੋਂ,
ਜੀ।
ਇਹ ਜਿਹੜਾ ਇਲਾਕਾ ਵਾ, ਹੁਣ ਜਿਹੜਾ ਆਸ਼ਰਮ ਹੈ, ਸੰਤ ਇੰਦਰਨਾਥ ਜੀ ਮਹਾਰਾਜ ਦੇ ਕੋਲ ਸੌਂਪਿਆ ਗਿਆ ਸੀ।
ਅੱਛਾ ਜੀ।
ਉਸ ਤੋਂ ਪਹਿਲਾਂ ਵੀ ਇਹ ਤਿੰਨ ਚਾਰ ਸੰਤਾਂ ਕੋਲ ਗਿਆ ਸੀ ਆਸ਼ਰਮ, ਜਿਨ੍ਹਾਂ ਦੇ ਨਾਮ ਸ਼ਾਇਦ ਮੈਨੂੰ ਨਹੀਂ ਪਤਾ ਲੱਗ ਸਕੇ, ਪਰ ਮੈਂ ਖੋਜ ਰਿਹਾ ਵਾਂ ਕਿ ਉਹ ਕਿਹੜੇ ਸੰਤ ਜਨ ਸੀ।
ਜੀ। ਜੀ।
ਇਸ ਦੇ ਵਿੱਚ ਸਤਿਗੁਰੂ ਲਾਲਨਾਥ ਜੀ ਮਹਾਰਾਜ ਨੇ ਵੀ, ਮਹੱਲਾ ਮਹਿਤਾਬਗੜ੍ਹ ਦੇ ਵਿੱਚ ਸੇਵਾ ਕੀਤੀ ਆ।
ਜੀ। ਜੀ।
ਸਤਿਗੁਰੂ ਲਾਲਨਾਥ ਜੀ ਮਹਾਰਾਜ ਤੋਂ ਬਾਅਦ ਸਤਿਗੁਰੂ ਇੰਦਰਨਾਥ ਜੀ ਨੇ ਇੱਥੇ ਸੇਵਾ ਕੀਤੀ ਆ।
ਜੀ।
ਜੋ ਇੰਦਰਨਾਥ ਜੀ ਮਹਾਰਾਜ ਸੀ, ਉਹ ਇੱਕ ਉਹਨਾਂ ਦੇ ਨਾਲ ਮਲਕੀਤ ਨਾਥ ਜੀ ਹੁੰਦੇ ਸੀ ਗੁਰੂ ਗਿਆਨਨਾਥ ਜੀ ਦੇ ਆਸ਼ਰਮ ਦੇ ਵਿੱਚ, ਜਿਹੜੇ ਸਤਿਗੁਰੂ ਗਿਆਨਨਾਥ ਜੀ ਦੀ ਚੋਰ ਦੀ ਸੇਵਾ ਕਰਦੇ ਸੀ, ਨਾਲੇ ਲੰਗਰ ਪਾਣੀ ਛਕਾਉਣ ਦੀ ਸੇਵਾ ਕਰਦੇ ਸੀ, ਉਹਨਾਂ ਨੂੰ ਇਸ਼ਨਾਨ ਕਰਾਉਣ ਦੀ ਵੀ ਸੇਵਾ ਕਰਦੇ ਸੀ।
ਜੀ। ਜੀ।
ਸਤਿਗੁਰੂ ਗਿਆਨਨਾਥ ਜੀ ਦੇ ਆਦੇਸ਼ ਤੋਂ ਬਾਅਦ ਸੰਤ ਇੰਦਰਨਾਥ ਜੀ ਨੂੰ ਇਹ ਆਸ਼ਰਮ ਸੌਂਪ ਦਿੱਤਾ ਗਿਆ ਸੀ। ਜਿਹੜੀ ਆਪ ਜੀ ਨੂੰ ਸਮਾਧ ਦਿਖਾਈ ਗਈ ਸੀ, ਉਹ ਸੰਤ ਇੰਦਰਨਾਥ ਜੀ ਦੀ ਹੀ ਸਮਾਧ ਹੈ।
ਜੀ। ਜੀ, ਤੇ ਜਿਵੇਂ ਤੁਸੀਂ ਜ਼ਿਕਰ ਕਰਦੇ ਸੀ ਕਿ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਨੇ ਸਭ ਤੋਂ ਪਹਿਲਾਂ ਜਦੋਂ ਇੱਥੇ ਆਏ ਤਾਂ ਉਹਨਾਂ ਨੇ ਇੱਕ ਧੂਣਾ ਲਾਇਆ ਸੀ। ਸੋ ਸੰਗਤ ਨੂੰ ਆਪਾਂ ਦਰਸ਼ਨ ਵੀ ਕਰਵਾਉਂਦੇ ਆ। ਸੋ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਨੈਚੁਰਲ ਤੇ ਬਹੁਤ ਅੱਛੇ ਅੱਛੇ ਦਰਖਤ ਲੱਗੇ ਆ, ਜਿਸ ਦੇ ਨਾਲ ਇੱਕ ਸ਼ਾਂਤਮਈ ਸਕੂਨ, ਇੱਕ ਮੈਡੀਟੇਸ਼ਨ ਵਾਲਾ ਜਿਹੜਾ ਇੱਕ ਸਰੀਰ ਨੂੰ ਫੀਲ ਹੁੰਦਾ, ਸਕੂਨ ਮਿਲਦਾ। ਸੋ ਸਾਥੀਓ, ਜਰੂਰ ਵਿਜ਼ਿਟ ਵੀ ਕਰਿਓ, ਆ ਕੇ ਦਰਸ਼ਨ ਵੀ ਕਰਿਓ ਔਰ ਜਿੰਨੀ ਹੋ ਸਕਦੀ ਸੇਵਾ ਵੀ ਨਿਭਾਇਓ। ਤੁਸੀਂ ਜਗ੍ਹਾ ਵੀ ਦੇਖ ਸਕਦੇ ਹੋ ਸਾਰੀ।
ਸੋ ਮੈਂ ਆਪ ਜੀ ਤੋਂ ਸਰ ਜਾਣਨਾ ਚਾਹੁੰਦਾ ਕਿ ਇਸ ਧੂਣੇ ਬਾਰੇ ਤੁਸੀਂ ਜ਼ਿਕਰ ਕਰਦੇ ਸੀ, ਇਸ ਧੂਣੇ ਬਾਰੇ ਵੀ ਜ਼ਰੂਰ ਚਾਨਣਾ ਪਾਇਓ ਕਿ ਉਹ ਇਹ ਧੂਣਾ ਸੀ ਜਿੱਥੇ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਨੇ ਪਹਿਲਾਂ ਇਹਨੂੰ ਆ ਕੇ ਪਹਿਲਾਂ ਜਿਹੜਾ ਇਹ ਧੂਣਾ ਲਾਇਆ ਸੀ। ਜ਼ਰੂਰ ਚਾਨਣਾ ਪਾਇਓ ਸਰ।
ਸਾਧ ਸੰਗਤ ਜੀ, ਇਹ ਉਹੀ ਧੂਣਾ ਵਾ, ਧੂਣਾ ਸਾਹਿਬ ਆ, ਜਿੱਥੇ ਸਤਿਗੁਰੂ ਗਿਆਨਨਾਥ ਮਹਾਰਾਜ ਨੇ ਸਰਬਪ੍ਰਥਮ ਆ ਕੇ ਧੂਣਾ ਲਗਾਇਆ, ਜਦੋਂ ਆਪਣਾ ਆਸਣ ਲਗਾਇਆ।
ਜੀ।
ਜਿੱਥੇ ਲੋਕਾਂ ਨੂੰ, ਇਸ ਬੇਆਬਾਦ ਇਲਾਕੇ ਨੂੰ ਜਿੰਨ ਪਰੇਸ਼ਾਨ ਕਰਦਾ ਸੀ, ਉਸ ਜਿੰਨ ਨੂੰ ਇਸ ਪਵਿੱਤਰ ਸਥਾਨ ਤੇ ਹੀ ਸਤਿਗੁਰੂ ਗਿਆਨਨਾਥ ਮਹਾਰਾਜ ਨੇ ਕਾਬੂ ਕੀਤਾ ਸੀ। ਇਸ ਧੂਣੇ ਦੇ ਕੋਲ ਹੀ ਉਹ ਜਿੰਨ ਪ੍ਰਤੱਖ ਹੋ ਕੇ ਗੁਰੂ ਗਿਆਨਨਾਥ ਮਹਾਰਾਜ ਦੇ ਨਾਲ ਉਸਨੇ ਵਾਰਤਾਲਾਪ ਕੀਤਾ ਸੀ ਤੇ ਉਸ ਤੋਂ ਬਾਅਦ ਗੁਰੂ ਗਿਆਨਨਾਥ ਮਹਾਰਾਜ ਨੇ ਉਸ ਜਿੰਨ ਨੂੰ ਬੋਤਲ ਦੇ ਵਿੱਚ ਕਾਬੂ ਕਰਕੇ ਉਸ ਨੂੰ ਮੋਕਸ਼ ਦੇ ਦਿੱਤਾ ਸੀ।
ਜੀ, ਤੇ ਸਰ ਹੁਣ ਮੌਜੂਦਾ ਸਮੇਂ 'ਚ ਜਿਹੜੇ ਸੇਵਾ ਨਿਭਾ ਰਹੇ ਨੇ, ਉਹਨਾਂ ਬਾਰੇ ਵੀ ਜ਼ਰੂਰ ਚਾਨਣਾ ਪਾਇਓ ਕਿ ਮੌਜੂਦਾ ਸਮੇਂ 'ਚ ਇੱਥੇ ਜਿਹੜੇ ਸੇਵਾ ਨਿਭਾ ਰਹੇ ਉਹ ਕੌਣ ਨੇ?
ਮੌਜੂਦਾ ਸਮੇਂ ਦੇ ਵਿੱਚ ਇੱਥੇ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਦੇ ਜੋ ਸ਼ਿਸ਼ ਸੀ ਸੰਤ ਇੰਦਰਨਾਥ ਮਹਾਰਾਜ, ਉਹਨਾਂ ਦਾ ਵਿਆਹ ਹੋ ਗਿਆ।
ਜੀ। ਜੀ।
ਤੇ ਉਹਨਾਂ ਦੇ ਇਸ ਟਾਈਮ ਉਹਨਾਂ ਦੇ ਬੱਚੇ ਹੀ ਸੇਵਾ ਨਿਭਾ ਰਹੇ ਨੇ।
ਜੀ।
ਇਸ ਵਕਤ ਇੱਥੇ ਸੰਤ ਇੰਦਰਨਾਥ ਮਹਾਰਾਜ ਦੇ ਬ੍ਰਹਮਲੀਨ ਹੋਣ ਤੋਂ ਬਾਅਦ ਉਹਨਾਂ ਦੀ ਬੇਟੀ ਜਿਹੜੀ ਸੰਤ ਵੇਸ਼ ਧਾਰਨ ਕਰ ਚੁੱਕੀ ਹੈ, ਭੈਣ ਭੋਲਾ ਜੀ।
ਜੀ।
ਭੈਣ ਭੋਲਾ ਜੀ ਇਸ ਵਕਤ ਇੱਥੇ ਇਸ ਆਸ਼ਰਮ ਦੀ ਸੇਵਾ ਨਿਭਾ ਰਹੇ ਨੇ।
ਜੀ, ਤੇ ਸਰ ਇਹਨਾਂ ਬਾਰੇ ਵੀ ਚਾਨਣਾ ਪਾਓ ਕਿ ਇੱਧਰ ਆਸਣ ਲੱਗਾ ਹੋਇਆ, ਸਾਨੂੰ ਪਹਿਲਾਂ ਵੀ ਜ਼ਿਕਰ ਕੀਤਾ ਗਿਆ, ਸੋ ਇਹ ਵੀ ਜ਼ਰੂਰ ਚਾਨਣਾ ਪਾਇਓ ਕਿ ਕਿਹੜੇ ਕਿਹੜੇ ਸੰਤ ਮਹਾਂਪੁਰਸ਼ਾਂ ਦੇ ਇੱਥੇ ਸਮਾਧਾਂ ਨੇ, ਕਿਹੜੇ ਕਿਹੜੇ ਸੰਤ ਮਹਾਂਪੁਰਸ਼ਾਂ ਦੇ ਇੱਥੇ ਆਸਣ ਲੱਗੇ ਹੋਏ ਨੇ, ਉਹ ਵੀ ਜ਼ਰੂਰ ਚਾਨਣਾ ਪਾਇਓ। ਸੋ ਸੰਗਤ ਜੀ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਓ ਕਿ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਜੀ ਦਾ ਇੱਧਰ ਵੀ ਆਸਣ ਲੱਗਾ ਹੋਇਆ ਨਾ ਜੀ।
ਇਹ ਇੱਥੇ ਸਾਧ ਸੰਗਤ ਜੀ ਸਤਿਗੁਰੂ ਗਿਆਨਨਾਥ ਮਹਾਰਾਜ ਦਾ ਆਸਣ ਲਗਾਇਆ ਗਿਆ ਵਾ, ਜਿੱਥੇ ਉਹਨਾਂ ਦੇ ਨੇਮ ਅਨੁਸਾਰ ਆਸ਼ਰਮ ਦੇ ਸੇਵਾਦਾਰਾਂ ਵੱਲੋਂ ਭਜਨ ਬੰਦਗੀ ਕੀਤੀ ਜਾਂਦੀ ਆ। ਇਹ ਬਹੁਤ ਹੀ ਇੱਥੇ ਆ ਕੇ ਇੱਕ ਅਜਿਹਾ ਅਨੁਭਵ ਹੁੰਦਾ ਰੂਹਾਨੀਅਤ ਦਾ ਕਿ ਪ੍ਰਮਾਤਮਾ ਦਾ ਸਾਕਸ਼ਾਤ ਇਸ ਥਾਂ ਤੇ ਵਾਸ ਹੈ।
ਜੀ।
ਪ੍ਰਮਾਤਮਾ ਦੀ ਪੋਜ਼ਿਟਿਵ ਵਾਈਬਸ ਸਾਨੂੰ ਆਪਣੇ ਵੱਲ ਅਟਰੈਕਟ ਕਰਦੀਆਂ ਨੇ।
ਜੀ।
ਇਹ ਬਹੁਤ ਹੀ ਸ਼ਾਂਤਮਈ ਇਲਾਕਾ ਵਾ।
ਜੀ।
ਪਰ ਇੱਕ ਅਫਸੋਸ ਦੀ ਵੀ ਗੱਲ ਹੈ ਕਿ ਸਤਿਗੁਰੂ ਗਿਆਨਨਾਥ ਮਹਾਰਾਜ ਨੂੰ ਜੋ ਉੱਥੋਂ ਦੇ ਰਾਜੇ ਨੇ 15-20 ਏਕੜ ਜਗ੍ਹਾ ਦਾਨ ਕੀਤੀ ਸੀ, ਉਸ ਦੇ ਵਿੱਚੋਂ ਕਈ ਏਕੜ ਜਗ੍ਹਾ ਲੋਕਾਂ ਨੇ ਇਨਕਰੋਚਡ ਕਰ ਲਿੱਤੀ ਆ।
ਜੀ।
ਤੇ ਕੇਵਲ ਤੇ ਕੇਵਲ ਇੱਥੇ ਇਸ ਟਾਈਮ 4 ਤੋਂ 5 ਏਕੜ ਹੀ ਮੌਜੂਦ ਨੇ, ਜਿਨ੍ਹਾਂ ਤੇ ਸੰਗਤ ਦੇ ਲੰਗਰ ਭੰਡਾਰੇ ਲਈ ਫਸਲ ਦੀ ਬਿਜਾਈ ਸੇਵਾਦਾਰਾਂ ਵੱਲੋਂ ਕੀਤੀ ਜਾਂਦੀ ਹੈ।
ਸਰ, ਮੈਂ ਇੱਕ ਹੋਰ ਸਵਾਲ ਕਰਨਾ ਚਾਹੁੰਦਾ ਕਿ ਜਿਵੇਂ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਜੀ ਨੇ ਬੜਾ ਪ੍ਰਚਾਰ ਕੀਤਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ, ਜਿਵੇਂ ਆਪਾਂ ਪਹਿਲਾਂ ਵੀ ਸੰਗਤ ਨੂੰ ਦਰਸ਼ਨ ਕਰਵਾਏ ਸੀ ਭਰੋਵਾਲ ਜਿਹੜਾ ਆਸ਼ਰਮ ਹੈ, ਤੇ ਬਹੁਤ ਸਾਰੇ ਇਦਾਂ ਦੇ ਆਸ਼ਰਮ ਨੇ ਕਿ ਜਿੱਥੇ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਜ਼ਮੀਨ ਦੇ ਉੱਤੇ ਨਜਾਇਜ਼ ਕਬਜ਼ੇ ਹੋ ਗਏ, ਕਿ ਸੰਗਤ ਨੂੰ ਵੀ ਆਪਾਂ ਅਪੀਲ ਕਰਦੇ ਹਾਂ ਕਿ ਜਿੱਥੇ-ਜਿੱਥੇ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਜੀ ਨੇ ਪੰਜਾਬ ਦੇ ਬਹੁਤ ਸਾਰੇ ਆਸ਼ਰਮ ਨੇ ਜਿਹੜੇ ਤੁਹਾਨੂੰ ਆਪਾਂ ਫਿਰ ਵੀ ਦਿਖਾਉਣੇ ਨੇ, ਹੋਰ ਵੀ ਤੁਹਾਡੇ ਸਾਹਮਣੇ ਲੈ ਕੇ ਆਉਣੇ, ਪਰ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੀ ਜਾਓ। ਸੋ ਸਰ, ਮੈਂ ਆਪ ਜੀ ਨੂੰ ਵੀ ਸਵਾਲ ਕਰਨਾ ਚਾਹੁੰਦਾ ਕਿ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਜੀ ਦੀ ਮਨਸ਼ਾ ਕੀ ਸੀ ਕਿ ਜਿਵੇਂ ਉਹਨਾਂ ਨੇ ਅਲੱਗ-ਅਲੱਗ ਸ਼ਹਿਰਾਂ 'ਚ, ਅਲੱਗ-ਅਲੱਗ ਜ਼ਿਲ੍ਹਿਆਂ 'ਚ ਆਸ਼ਰਮ ਸਥਾਪਿਤ ਕੀਤੇ?
ਦੇਖੋ ਜੀ, ਪ੍ਰਸ਼ਨ ਤੁਹਾਡਾ ਬੜਾ ਵਾਜਬ ਹੈ ਕਿ ਮਨਸ਼ਾ ਕੀ ਸੀ। ਸਤਿਗੁਰੂ ਗਿਆਨਨਾਥ ਮਹਾਰਾਜ ਖੁਦ ਕੁਦਰਤ ਦਾ ਰੂਪ ਸੀ, ਜਿਨ੍ਹਾਂ ਨੇ ਕਈ ਤਰ੍ਹਾਂ ਦੇ ਰੂਹਾਨੀਅਤ ਦੇ ਕਰਿਸ਼ਮੇ ਕੀਤੇ ਨੇ ਦੁਨੀਆ ਦੇ ਵਿੱਚ।
ਜੀ। ਜੀ।
ਉਹਨਾਂ ਦਾ ਜੋ ਮਕਸਦ ਸੀ, ਉਹਨਾਂ ਦੀ ਜੋ ਮਨਸ਼ਾ ਸੀ ਕਿ ਕਲਯੁਗ ਦੇ ਵਿੱਚ ਲੋਕਾਂ ਨੂੰ ਭਗਵਾਨ ਵਾਲਮੀਕੀ ਪਾਰ ਬ੍ਰਹਮ ਪਰਮੇਸ਼ਵਰ ਦੇ ਨਾਮ ਦੇ ਨਾਲ ਜੋੜਿਆ ਜਾਵੇ, ਧਰਮ ਪ੍ਰਚਾਰ ਕੀਤਾ ਜਾਵੇ, ਲੋਕਾਂ ਨੂੰ ਰੂਹਾਨੀਅਤ ਦੇ ਨਾਲ ਜੋੜਿਆ ਜਾਵੇ।
ਜੀ। ਜੀ।
ਉਹਨਾਂ ਦਾ ਜੋ ਗਿਆਨ ਆਸ਼ਰਮ ਵਾਲਮੀਕੀ ਤੀਰਥ ਵਿਖੇ, ਉੱਥੋਂ ਅਲੱਗ-ਅਲੱਗ ਤਰ੍ਹਾਂ ਦੇ ਸੰਤ ਪੈਦਾ ਹੋਏ।
ਜੀ।
ਤੇ ਉਹ ਗੁਰੂ ਗਿਆਨਨਾਥ ਮਹਾਰਾਜ ਕੇਵਲ ਤੇ ਕੇਵਲ ਗਿਆਨ ਆਸ਼ਰਮ ਤੱਕ ਸੀਮਿਤ ਨਹੀਂ ਸੀ। ਉਹਨਾਂ ਨੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾ ਕੇ ਵਾਲਮੀਕੀ ਧਰਮ ਦਾ, ਵਾਲਮੀਕੀ ਕੌਮ ਦਾ, ਵਾਲਮੀਕੀ ਧਰਮ ਦੇ ਲਈ ਜੁੜਨ ਦੇ ਲਈ, ਵਾਲਮੀਕੀ ਨਾਮ ਨਾਲ ਜੁੜਨ ਦੇ ਲਈ ਪ੍ਰਚਾਰ ਕੀਤਾ।
ਨਾਮ ਦਾ,
ਇਹਨਾਂ ਦਾ ਜੋ ਮਕਸਦ ਸੀ ਕਿ ਸਮਾਜ ਨੂੰ ਇਹ ਜੋ ਆਸ਼ਰਮ ਨੇ ਰੂਹਾਨੀਅਤ ਦਾ ਸੰਦੇਸ਼ ਦੇਣ, ਉਹਨਾਂ ਦੀ ਭਲਾਈ ਨੂੰ ਪ੍ਰਮੋਟ ਕਰਨ। ਅਜਿਹਾ ਵਿਜ਼ਨ ਗੁਰੂ ਗਿਆਨਨਾਥ ਮਹਾਰਾਜ ਜੀ ਦੇ ਜੀਵਨ ਸੰਘਰਸ਼ ਤੋਂ ਸਾਨੂੰ ਝਲਕਦਾ ਹੈ।
ਜੀ। ਸੋ ਸਾਥੀਓ, ਬੜੇ ਜਿਵੇਂ ਆਪਾਂ ਜੀਐਮ ਸਾਹਿਬ ਹੁਣਾਂ ਤੋਂ, ਕੁਸ਼ਰਾਜ ਸਰ ਜੀ ਹੁਣਾਂ ਤੋਂ ਸੁਣਿਆ ਹੀ ਆ ਕਿ ਕਿੱਡਾ ਤਕੜਾ ਵਿਜ਼ਨ ਲੈ ਕੇ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਜੀ ਨੇ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪ੍ਰਚਾਰ ਪ੍ਰਸਾਰ ਵੀ ਕੀਤਾ ਔਰ ਸਮਾਜ ਦੇ ਲਈ ਕਿਵੇਂ ਉਹ ਇੱਕ ਅੱਛਾ ਨਿਰਣੇ ਲੈ ਕੇ ਇਸ ਤਰ੍ਹਾਂ ਦੇ ਪ੍ਰਯਾਸ ਕਰਦੇ ਸੀ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਜੀ। ਸੋ ਅਸੀਂ ਵੀ ਪ੍ਰਣਾਮ ਕਰਦੇ ਹਾਂ। ਸੋ ਸਮਾਜ ਨੂੰ ਬੇਨਤੀ ਹੈ, ਵੀਡੀਓ ਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਅਸੀਂ ਇਸ ਤਰ੍ਹਾਂ ਦੀ ਵੀਡੀਓ ਤੁਹਾਡੇ ਲਈ ਹੋਰ ਲੈ ਕੇ ਆਈਏ, ਕਿਉਂਕਿ ਇਤਿਹਾਸਿਕ ਤੱਥਾਂ ਦੀਆਂ ਜਿਹੜੀਆਂ ਜਾਣਕਾਰੀਆਂ ਸੋ ਤੁਹਾਨੂੰ Dravid channel ਤੇ ਹੀ ਮਿਲ ਸਕਦੀਆਂ ਨੇ। ਸੋ ਬੇਨਤੀ ਹੈ, ਤੁਸੀਂ ਆਸ਼ਰਮ ਦੇ ਵੀ ਦਰਸ਼ਨ ਕੀਤੇ, ਸੋ ਸੰਗਤ ਨੂੰ ਵੀ ਬੇਨਤੀ ਹੈ ਕਿ ਸੰਗਤ ਵੀ ਜ਼ਰੂਰ ਜਿਹੜੀ ਵਿਜ਼ਿਟ ਕਰੇ ਔਰ ਆ ਕੇ ਦਰਸ਼ਨ ਕਰੇ ਔਰ ਸਾਨੂੰ ਬੜਾ ਸਕੂਨ ਮਿਲਿਆ ਔਰ ਬੜਾ ਆਨੰਦਮਈ ਲੱਗ ਰਿਹਾ। ਸੋ ਸਰ ਹੁਣਾਂ ਵੱਲੋਂ ਵੀ ਬੇਨਤੀ ਕੀਤੀ ਗਈ ਸੀ ਕਿ ਜਿੰਨੇ ਵੀ ਪੰਜਾਬ ਦੇ ਵਿੱਚ ਖਾਸ ਤੌਰ ਤੇ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ, ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਜੀ ਦੇ ਨਾਲ ਇਤਿਹਾਸ ਨਾਲ ਰਿਲੇਟਡ ਜਿੰਨੇ ਵੀ ਆਸ਼ਰਮ ਨੇ, ਉਹ ਆਪਾਂ ਜ਼ਰੂਰ Dravid channel ਤੇ ਸੰਗਤਾਂ ਦੇ ਸਾਹਮਣੇ ਲੈ ਕੇ ਆਵਾਂਗੇ।
ਹੌਲੀ ਹੌਲੀ ਜ਼ਰੂਰ ਜਿਵੇਂ ਮਹੀਨੇ 'ਚ ਇੱਕ ਅੱਧੀ ਵੀਡੀਓ ਤੁਹਾਡੇ ਲਈ ਜ਼ਰੂਰ ਇਦਾਂ ਦੀ ਲੈ ਕੇ ਆਉਣੇ, ਪਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ 'ਚ ਰਾਏ ਵੀ ਦਿਆ ਕਰੋ, ਆਪਣਾ ਪਿਆਰ ਦਿਆ ਕਰੋ, ਕਿਉਂਕਿ ਤੁਹਾਡਾ ਇੱਕ ਸ਼ੇਅਰ ਸਾਡੇ ਲਈ ਇੱਕ ਬੜਾ ਸਹਿਯੋਗ ਵੀ ਹੋ ਸਕਦਾ। ਸੋ ਧੰਨਵਾਦ ਆ। ਸਰ, ਤੁਸੀਂ ਲਾਸਟ 'ਚ ਕੀ ਸੰਗਤਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ?
ਜਿੱਥੇ ਜਿੱਥੇ ਵੀ ਗੁਰੂ ਗਿਆਨਨਾਥ ਮਹਾਰਾਜ ਜੀ ਦੀ ਚਰਨ ਛੂਹ ਪ੍ਰਾਪਤ ਧਰਤੀ ਹੈ, ਆਸ਼ਰਮ ਹੈ, ਸੰਗਤਾਂ ਨੂੰ ਬੇਨਤੀ ਹੈ ਕਿ ਉਹਨਾਂ ਆਸ਼ਰਮਾਂ ਦੀ ਸਾਂਭ ਸੰਭਾਲ ਕੀਤੀ ਜਾਵੇ, ਉਹਨਾਂ ਆਸ਼ਰਮਾਂ ਤੇ ਵੀ ਸਫਾਈ ਅਭਿਆਨ ਸ਼ੁਰੂ ਕੀਤੇ ਜਾਣ। ਉਹਨਾਂ ਆਸ਼ਰਮ, ਜਿਹੜੇ ਆਸ਼ਰਮਾਂ ਦਾ ਤੁਹਾਨੂੰ ਪਤਾ ਲੱਗਦਾ ਹੈ, ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ Dravid channel ਨੂੰ ਦੱਸੋ, ਤਾਂ ਜੋ ਆਪਾਂ ਉਹਨਾਂ ਆਸ਼ਰਮਾਂ ਤੇ ਵੀ ਜਾ ਕੇ ਉਹਨਾਂ ਦੀ ਵੀ ਜੋ ਇਸ ਮੌਜੂਦਾ ਹਾਲਾਤ ਨੇ ਲੋਕਾਂ ਸਾਹਮਣੇ ਦੱਸੀਏ, ਉਹਨਾਂ ਆਸ਼ਰਮਾਂ ਦੇ ਨਾਲ, ਉਹਨਾਂ ਸਥਾਨਾਂ ਦੇ ਨਾਲ ਜੁੜੇ ਇਤਿਹਾਸ ਨੂੰ ਲੋਕਾਂ ਸਾਹਮਣੇ ਦੱਸੀਏ, ਤਾਂ ਜੋ ਵਾਲਮੀਕੀ ਤੀਰਥ ਦਾ, ਵਾਲਮੀਕੀ ਸਮਾਜ ਦਾ, ਵਾਲਮੀਕੀ ਧਰਮ ਦਾ, ਵਾਲਮੀਕੀ ਕੌਮ ਦਾ ਉਥਾਨ ਹੋ ਸਕੇ। ਜੈ ਵਾਲਮੀਕੀ।
ਬਹੁਤ ਬਹੁਤ ਧੰਨਵਾਦ ਜੀ, ਜੈ ਵਾਲਮੀਕੀ।